ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਇੱਕ ਪਿਓ ਨੇ ਆਪਣੇ ਪੁੱਤ ਤੇ ਆਪਣੀ ਨੂੰਹ ਨੂੰ ਘਰੋਂ ਕੱਢਤਾ। ਘਰੋਂ ਕਿਹੜੀ ਗੱਲੋਂ ਕੱਢਿਆ, ਇਹ ਗੱਲ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਬਾਪੂ ਜੀ ਦੀ ਉਮਰ ਇਸ ਟਾਈਮ ਤੇ ਲਗਭਗ ਪਚਵੰਜਾ ਛਪੰਜਾ ਸਾਲ ਦੀ ਹੋਈ ਪਈ ਆ। ਬਾਪੂ ਜੀ ਕੋਲੇ ਪੈਂਤੀ ਕਿੱਲੇ ਜ਼ਮੀਨ ਆ। ਪਹਿਲਾਂ ਬਾਪੂ ਜੀ ਸਰਕਾਰੀ ਮੁਲਾਜ਼ਮ ਸੀਗੇ। ਕਹਿਣ ਦਾ ਮਤਲਬ ਆ ਵੀ ਘਰੇ ਪੈਸਾ ਧੇਲਾ ਖੁੱਲਾ, ਪੂਰੇ ਤਗੜੇ ਸਰਦਾਰ ਆ। ਬਾਪੂ ਜੀ ਨੇ ਆਪਣੇ ਘਰ ਦੀ ਮੈਨੂੰ ਫੋਟੋ ਪਾਈ ਆ। ਕਿੱਲੇ ਦੇ ਵਿੱਚ ਹਵੇਲੀ ਬਣੀ ਹੋਈ ਆ, ਬਹੁਤ ਸੋਹਣੀ ਕੋਠੀ ਪਾਈ ਹੋਈ ਆ। ਘਰੇ ਸੰਦ ਸੰਦੇੜਾ ਸਾਰਾ ਕੁਝ ਬਹੁਤ ਖੁੱਲਾ ਡੁੱਲਾ। ਬਾਪੂ ਜੀ ਦੇ ਦੋ ਬੱਚੇ ਸੀ, ਇੱਕ ਧੀ ਤੇ ਇੱਕ ਪੁੱਤ। ਧੀ ਵੱਡੀ ਸੀ, ਪੁੱਤ ਛੋਟਾ ਸੀਗਾ। ਬੱਚਿਆਂ ਨੂੰ ਬੜੇ ਲਾਡਾਂ ਪਿਆਰ ਨਾਲ ਪਾਲਿਆ ਜਾਂਦਾ, ਬਹੁਤ ਚੰਗੇ ਸਕੂਲਾਂ ਦੇ ਵਿੱਚ ਪੜ੍ਹਾਇਆ ਜਾਂਦਾ। ਚਲੋ ਬਾਪੂ ਜੀ ਨੇ ਕੀਤਾ, ਪਹਿਲਾਂ ਆਪਣੀ ਧੀ ਦਾ ਵਿਆਹ ਕਰਤਾ ਬਹੁਤ ਚੰਗੇ ਘਰ ਦੇ ਵਿੱਚ। ਗਾਂਹ ਜਵਾਈ ਵੀ ਮੁਲਾਜ਼ਮ ਸੀਗਾ, ਜਵਾਈ ਕੋਲ ਵੀ ਜ਼ਮੀਨ ਜਾਇਦਾਦ ਚੰਗੀ ਸੀਗੀ। ਚਲੋ ਜੀ, ਕੁੜੀ ਆਪਦੇ ਘਰੇ ਬਹੁਤ ਸੌਖੀ ਆ, ਵਧੀਆ ਰਾਜ ਕਰਦੀ ਆ। ਤੇ ਜਿਹੜਾ ਬਾਪੂ ਜੀ ਦਾ ਪੁੱਤ ਸੀਗਾ, ਉਹਨੇ ਦੇਖੋ ਕੀ ਕੰਮ ਕੀਤਾ। ਜਿਹੜਾ ਬਾਪੂ ਜੀ ਦਾ ਪੁੱਤ ਸੀਗਾ, ਉਹ ਪਹਿਲਾਂ ਕਾਲਜ ਦੇ ਵਿੱਚ ਪੜ੍ਹਦਾ ਸੀਗਾ। ਕਾਲਜ ਪੜ੍ਹਦਿਆਂ ਪੜ੍ਹਦਿਆਂ ਮੁੰਡੇ ਖੁੰਡੇ ਫੋਟੋਆਂ ਫੋਟੋਆਂ ਪਾਉਂਦੇ ਸੀਗੇ ਸੋਸ਼ਲ ਮੀਡੀਆ ਤੇ, ਇੰਸਟਾ ਤੇ, ਸਨੈਪਚੈਟ ਤੇ। ਉਹ ਰੀਲਾਂ ਰੂਲਾਂ ਪਾਉਣ ਦਾ ਬਹੁਤ ਜ਼ਿਆਦਾ ਸ਼ੌਕੀਨ ਸੀਗਾ। ਬਾਪੂ ਜੀ ਕਹਿੰਦਾ, ਚਲੋ ਪਹਿਲਾਂ ਤਾਂ ਮੁੰਡਾ ਕੁਵਾਰਾ ਸੀਗਾ, ਘਰੇ ਆ ਰੀਲਾਂ ਰੂਲਾਂ ਬਣਾ ਕੇ ਪਾਉਂਦਾ ਰਹਿੰਦਾ। ਮੈਂ ਕਿਹਾ ਚਲ ਕੋਈ ਨਹੀਂ, ਜਵਾਨੀ ਆ, ਕੋਈ ਚੱਕਰ ਨਹੀਂ, ਵੀ ਪਾਈ ਜਾਣ ਦੇ ਮੁੰਡਾ ਖੁੰਡਾ। ਚਲੋ ਜੀ, ਮੋਟਰ ਤੇ ਜਾਣਾ, ਟਰੈਕਟਰਾਂ ਨੂੰ ਕੱਦੂ ਦੇ ਵਿੱਚ ਵਾੜ ਕੇ ਰੀਲਾਂ ਬਣਾ ਲਿਆ ਕਰਨੀਆਂ, ਕੋਈ ਗੱਲ ਨਹੀਂ। ਕਦੇ ਗੱਡੀ ਨੂੰ ਝੋਨੇ ਦੇ ਟਾਈਮ ਕੱਦੂ 'ਚ ਵਾੜ ਦਿਆ ਕਰਨਾ, ਉੱਥੇ ਰੀਲਾਂ ਰੂਲਾਂ ਬਣਾ ਲਿਆ ਕਰਨੀਆਂ। ਚਲੋ ਜੀ, ਕਹਿੰਦਾ ਮੈਂ ਕੁਛ ਨਹੀਂ ਬੋਲਿਆ। ਕਹਿੰਦਾ ਉਸ ਤੋਂ ਬਾਅਦ ਕੀ ਹੋਇਆ ਵੀ ਜਦੋਂ ਮੈਂ ਆਪਦੇ ਪੁੱਤ ਦਾ ਵਿਆਹ ਕੀਤਾ, ਵਿਆਹ ਤੋਂ ਬਾਅਦ ਨੂੰਹ ਰਾਣੀ ਘਰੇ ਆ ਗਈ। ਚਲੋ ਜੀ, ਕਹਿੰਦਾ ਇਹ ਵਿਆਹ ਤੋਂ ਬਾਅਦ ਪੰਦਰਾਂ ਵੀਹ ਦਿਨ ਤਾਂ ਇਹ ਰੀਲਾਂ ਰੂਲਾਂ ਪਾਉਂਦਾ ਰਿਹਾ। ਪੰਦਰਾਂ ਵੀਹ ਦਿਨਾਂ ਤੋਂ ਬਾਅਦ ਇਹਨੇ ਕਹਿੰਦਾ ਕੀ ਕੀਤਾ ਮੁੰਡੇ ਨੇ, ਇਹਨੇ ਆਪ ਦੀ ਘਰ ਵਾਲੀ ਨੂੰ ਕਿਹਾ ਵੀ ਤੂੰ ਮੇਰੇ ਨਾਲ ਰੀਲਾਂ ਬਣਾਇਆ ਕਰ। ਕਹਿੰਦਾ ਬਾਪੂ ਜੀ ਕਹਿੰਦੇ ਵੀ ਮੈਂ ਐਵੇਂ ਕਹਿ ਦਿਆਂ, ਮੇਰੀ ਨੂੰਹ ਪਹਿਲਾਂ ਬਿਲਕੁਲ ਚੰਗੀ ਸੀ, ਬਿਲਕੁਲ ਸ਼ਰੀਫ ਸੀ। ਕਹਿੰਦਾ ਕਹਿੰਦਾ ਨੂੰਹ ਪਹਿਲਾਂ ਮੇਰੀ ਸੰਗਦੀ ਸੀ, ਇਸ ਕੰਮ ਦੇ ਵਿੱਚ ਨਹੀਂ ਸੀ ਵੜਦੀ, ਤੇ ਮੇਰੇ ਮੁੰਡੇ ਨੇ ਧੱਕੇ ਦੇ ਨਾਲ ਕਹਿੰਦਾ ਉਹਨੂੰ ਰੀਲਾਂ ਬਣਾਉਣ ਲਾਇਆ। ਕਹਿੰਦਾ ਫਿਰ ਇਹ ਕੈਮਰਾ ਲਿਆਏ ਡੇਢ ਦੋ ਲੱਖ ਦਾ। ਚਲੋ ਜੀ, ਘਰੇ ਕਹਿੰਦਾ ਪੈਸਾ ਧੇਲਾ ਖੁੱਲਾ ਸੀ, ਮੈਂ ਕਹਿੰਦਾ ਕੁਝ ਬੋਲਿਆ ਨਹੀਂ ਵੀ ਚੱਲ ਕੋਈ ਗੱਲ ਨਹੀਂ, ਚੱਲ ਜਵਾਕ ਨੇ, ਚੱਲ ਲਗਾ ਕੈਮਰਾ ਲੈ ਹੁਣ। ਵਿਆਹ ਤੋਂ ਮਹੀਨੇ ਕੁ ਬਾਅਦ ਇਹ ਘੁੰਮਣ ਜਾਂਦੇ ਇੱਧਰ ਸ਼ਿਮਲੇ ਮਨਾਲੀ ਮਨੂਲੀ ਵਾਲੀ ਸਾਈਡ ਤੇ। ਕਹਿੰਦਾ ਉੱਥੇ ਜਾ ਕੇ ਇਹਨੇ ਕੀ ਕੀਤਾ ਵੀ ਨੂੰਹ ਨੂੰ ਸ਼ਾਰਟ ਪਵਾ ਕੇ, ਛੋਟੀਆਂ ਛੋਟੀਆਂ ਨਿੱਕਰਾਂ ਪਵਾ ਕੇ, ਉੱਚੇ ਉੱਚੇ ਟੌਪ ਪਵਾ ਕੇ ਉਹਦੇ ਨਾਲ ਰੀਲਾਂ ਬਣਾਈਆਂ ਇਹਨਾਂ ਨੇ। ਤੇ ਰੀਲਾਂ ਬਣਾ ਕੇ ਕਹਿੰਦਾ ਇਹਨਾਂ ਨੇ ਪਾਤੀਆਂ ਇੰਸਟਾਗ੍ਰਾਮ ਤੇ। ਕਹਿੰਦਾ ਭਰਾਵਾ ਸਾਡੇ ਪਿੰਡ ਦੇ ਵਿੱਚ ਪੂਰੀ ਲਾਲਾ ਲਾਲਾ ਹੋ ਗਈ ਵੀ ਫਲਾਣੇ ਦੀ ਨੂੰਹ ਦੀ ਵੀਡੀਓ ਆ ਗਈ, ਸੋਸ਼ਲ ਮੀਡੀਆ ਤੇ ਰੀਲਾਂ ਆ ਗਈਆਂ, ਰੀਲਾਂ ਆ ਗਈਆਂ, ਸਾਰਾ ਪਿੰਡ ਵੇਖੇ। ਕਹਿੰਦਾ ਜਦੋਂ ਮੈਂ ਪਿੰਡ ਦੇ ਵਿੱਚੋਂ ਲੰਘਿਆ ਕਰਾਂ, ਲੋਕੀ ਮੇਰੇ ਵੱਲ ਵੇਖ ਵੇਖ ਕੇ ਹੱਸਿਆ ਕਰਨ। ਤੇ ਕਹਿੰਦਾ ਮੈਨੂੰ ਵਿਚਲੀ ਗੱਲ ਦਾ ਪਤਾ ਨਹੀਂ ਸੀਗਾ ਵੀ ਇਹ ਚੱਲੀ ਕੀ ਜਾਂਦਾ, ਵੀ ਲੋਕੀ ਕਿਉਂ ਹੱਸਦੇ ਆ। ਕਹਿੰਦਾ ਕਿਉਂਕਿ ਬੰਦੇ ਨੂੰ ਵਾਈਬ ਜੀ ਆਉਣ ਲੱਗ ਜਾਂਦੀ, ਅੰਦਰੋਂ ਅੰਦਰੀ ਮਹਿਸੂਸ ਹੋਣ ਲੱਗ ਜਾਂਦਾ ਵੀ ਯਾਰ ਇਹ ਫਲਾਣਾ ਬੰਦਾ ਸ਼ਾਇਦ ਮੇਰੇ ਬਾਰੇ ਗੱਲ ਕਰ ਰਿਹਾ, ਵੀ ਲੋਕਾਂ ਦਾ ਨਜ਼ਰੀਆ ਇਹੋ ਜਿਹਾ ਦੇਖਣ ਦਾ ਹੋ ਜਾਂਦਾ। ਕਹਿੰਦਾ ਚਲੋ ਜੀ, ਜਦੋਂ ਘੁੰਮ ਘੁੰਮ ਕੇ ਆ ਗਏ ਤੇ ਆਉਣ ਤੋਂ ਬਾਅਦ ਵੀ ਇਹ ਰੀਲਾਂ ਘਰੇ ਬਣਾਉਂਦੇ ਰਹੇ। ਕਹਿੰਦਾ ਕਹਿੰਦਾ ਐਂ ਸੀ ਵੀ ਮੈਂ ਮੇਰੇ ਤੋਂ ਚੋਰੀ ਰੀਲਾਂ ਬਣਾਉਂਦੇ ਸੀ, ਕਿਉਂਕਿ ਮੈਂ ਕਹਿੰਦਾ ਵੀ ਬਾਹਰ ਅੰਦਰ ਆਉਣ ਜਾਣ ਵਾਲਾ ਬੰਦਾ ਸੀਗਾ, ਤੇ ਜਦੋਂ ਮੈਂ ਕਦੇ ਬਾਹਰ ਅੰਦਰ ਆਇਆ ਜਾਇਆ ਕਰਨਾ ਤਾਂ ਇਹਨਾਂ ਨੇ ਪਿੱਛੋਂ ਰੀਲਾਂ ਬਣਾਇਆ ਕਰਨੀਆਂ। ਕਹਿੰਦਾ ਵੇਖ ਲਾ ਵੀ ਇਸ ਮੁੰਡੇ ਦੇ ਸਿਰ ਨੂੰ ਫੇਮ ਦਾ ਇੰਨਾ ਕੁ ਕੀੜਾ ਚੜ ਗਿਆ ਵੀ ਇੱਕ ਦਿਨ ਇਹ ਦੋਵੇਂ ਜਣੇ ਗਏ, ਮੇਰੀ ਨੂੰਹ ਤੇ ਕਹਿੰਦਾ ਮੇਰਾ ਪੁੱਤ ਦੋਵੇਂ ਜਣੇ ਗਏ, ਪਤਾ ਨਹੀਂ ਕਿਹੜੇ ਟੈਟੂ ਵਾਲੇ ਕੋਲੇ ਗਏ, ਵਾਹਵਾ ਫੇਮਸ ਜਾਓ ਟੈਟੂ ਬਣਾਉਂਦਾ। ਕਹਿੰਦਾ ਇਹਨੇ ਨੂੰਹ ਦੇ ਇੱਥੇ ਮੰਨ ਲਾ ਨੈਕ ਦੇ ਕੋਲ ਟੈਟੂ ਬਣਵਾ ਕੇ ਲਿਆਂਦਾ, ਆਪਦੀ ਵੀ ਇਹਨੇ ਕਹਿੰਦਾ ਨੈਕ ਤੇ ਟੈਟੂ ਬਣਵਾਇਆ, ਧੌਣ ਤੇ ਟੈਟੂ ਬਣਵਾਇਆ, ਆਪਦੇ ਹੱਥ ਤੇ ਟੈਟੂ ਬਣਵਾਇਆ। ਨਹੁੰ ਦੇ ਕਹਿੰਦਾ ਇਹਨੇ ਨੈਕ ਤੇ ਧੌਣ ਤੇ ਟੈਟੂ ਬਣਵਾ ਕੇ ਲਿਆਂਦਾ। ਇੱਕ ਕਹਿੰਦਾ ਮੇਰੀ ਨਹੁੰ ਦੇ ਮੰਨ ਲਾ ਇੱਥੇ ਮੰਨ ਲਓ ਪਿੱਛੇ ਕਹਿੰਦਾ ਇਹਨੇ ਆਹ ਧੌਣ ਤੋਂ ਪਿਛਲੇ ਪਾਸੇ ਉਹ ਇੱਕ ਖੰਭ ਜਿਹਾ ਬਣਵਾ ਕੇ ਲਿਆਂਦਾ। ਕਹਿੰਦਾ ਚਲੋ ਜੀ ਨਹੁੰ ਰਾਣੀ ਥੋੜੇ ਦਿਨ ਤੱਕ ਕਹਿੰਦਾ ਚੁੰਨੀ ਚਾਨੀ ਲੈ ਕੇ ਤੁਰੀ ਫਿਰੀ। ਕਹਿੰਦਾ ਇੱਕ ਦਿਨ ਮੇਰੀ ਨਿਗਾਹ ਪੈ ਗਈ ਵੀ ਆਹ ਕੀ ਜਲੂਸ ਕੱਢਿਆ ਵੀ ਧੌਣ ਤੇ ਟੈਟੂ ਬਣਾਇਆ, ਪਿੱਛੇ ਮੰਨ ਲਓ ਟੈਟੂ ਬਣਾਇਆ। ਕਹਿੰਦਾ ਇੱਕ ਦਿਨ ਮੇਰੀ ਅਚਾਨਕ ਨਿਗਾਹ ਪੈ ਗਈ। ਕਹਿੰਦਾ ਊਂ ਤਾਂ ਬੰਦਾ ਆਪਦੀ ਨੂੰਹ ਧੀ ਨੂੰ ਇਸ ਤਰੀਕੇ ਨਾਲ ਨਹੀਂ ਦੇਖਦਾ, ਪਰ ਕਈ ਵਾਰੀ ਅਚਾਨਕ ਬੰਦੇ ਦੀ ਨਿਗਾਹ ਪੈ ਵੀ ਜਾਂਦੀ ਹੈ। ਕਹਿੰਦਾ ਜਦੋਂ ਮੇਰੀ ਅਚਾਨਕ ਨਿਗਾਹ ਪਈ ਤੇ ਮੈਂ ਕਿਹਾ ਵੀ ਕੁੜੀਏ ਉਰਾਂ ਆ। ਕਹਿੰਦੀ ਹਾਂਜੀ ਡੈਡੀ ਦੱਸੋ। ਕਹਿੰਦਾ ਮੈਂ ਕਿਹਾ ਵੀ ਕੁੜੀਏ ਗੱਲ ਸੁਣ ਮੇਰੀ, ਵੀ ਜਦੋਂ ਤੂੰ ਵਿਆਹੀ ਆਈ ਆ ਉਦੋਂ ਤਾਂ ਤੇਰੀ ਧੌਣ ਤੇ ਜਾਂ ਤੇਰੇ ਇੱਧਰ ਪਿੱਛੇ ਕੋਈ ਟੈਟੂ ਵਗੈਰਾ ਹੈ ਨਹੀਂ ਸੀਗਾ, ਵੀ ਆਹ ਹੁਣ ਮੇਰੀ ਨਜ਼ਰੀ ਪਿਆ ਵੀ ਇਹ ਕਿੱਥੋਂ ਆਇਆ। ਤੇ ਕਹਿੰਦਾ ਚੱਲ ਨੂੰਹ ਨੇ ਡਰਦੀ ਡਰਦੀ ਦੱਸਤਾ ਵੀ ਡੈਡੀ ਜੀ ਇਸ ਤਰ੍ਹਾਂ ਕਰਕੇ ਮੇਰੇ ਮੁੰਡੇ ਦੇ ਨਾਲ ਆਏ, ਕਹਿੰਦੀ ਵੀ ਉਹ ਮੈਨੂੰ ਕਹਿੰਦੇ ਆਪਾਂ ਟੈਟੂ ਬਣਵਾ ਕੇ ਲਿਆਉਣੇ ਆ, ਵੀ ਉੱਥੇ ਜਾ ਕੇ ਇਹ ਮੇਰੇ ਨਾਲ ਗਿਆ ਟੈਟੂ ਬਣਵਾ ਕੇ ਲਿਆਇਆ। ਚਲੋ ਜੀ ਕਹਿੰਦਾ ਮੈਂ ਆਪਣੇ ਮੁੰਡੇ ਨੂੰ ਗਾਲਾਂ ਗੂਲਾਂ ਕੱਢੀਆਂ ਵੀ ਤੂੰ ਆ ਕੰਜਰਖਾਨਾ ਕੀ ਫੜ ਲਿਆ, ਵੀ ਪੈਂਤੀ ਕਿੱਲੇ ਆਪਣੇ ਕੋਲੇ ਜ਼ਮੀਨ ਆ, ਸਰਦੇ ਵਰਦੇ ਸਰਦਾਰ ਬੰਦੇ ਆ, ਲੋਕੀ ਆਪਾਂ ਨੂੰ ਸਲੂਟ ਮਾਰਦੇ ਆ, ਕੰਜਰ ਦਿਆ ਤੂੰ ਕਿਹੜੇ ਕੰਮੀ ਪੈ ਗਿਆ, ਵੀ ਭੋਰਾ ਸ਼ਰਮ ਨੂੰ ਹੱਥ ਮਾਰ, ਕਮ ਸੇ ਕਮ ਜੇ ਕਿਸੇ ਬਾਰੇ ਨਹੀਂ ਸੋਚਣਾ। ਕਹਿੰਦਾ ਮੇਰੀ ਇੱਜ਼ਤ ਵਾਲੇ ਪਾਸੇ ਦਾ ਵੇਖ ਵੀ ਮੈਂ ਪਹਿਲਾਂ ਮੁਲਾਜ਼ਮ ਰਿਟਾਇਰ ਹੋਇਆ ਐਡੀ ਵੱਡੀ ਪੋਸਟ ਤੋਂ, ਵੀ ਮੈਨੂੰ ਤਾਂ ਸਲੂਟ ਲੋਕੀ ਮਾਰਦੇ ਆ, ਲੋਕੀ ਮੇਰੀ ਤਾਂ ਸਲਾਹਾਂ ਲੈ ਕੇ ਤੁਰਦੇ ਆ, ਪਿੰਡ 'ਚ ਕੋਈ ਰੌਲਾ ਗੌਲਾ ਹੋਵੇ ਪਹਿਲਾਂ ਮੈਨੂੰ ਸੱਦਦੇ, ਫਲਾਣੇ ਬੰਦੇ ਨੂੰ ਸੱਦੋ ਯਾਰ ਉਹ ਰੌਲਾ ਨਿਬੇੜੂਗਾ, ਵੀ ਤੂੰ ਮੇਰੀ ਇੱਜ਼ਤ ਮਿੱਟੀ ਮਿਲਾਉਣ ਤੁਰ ਪਿਆ, ਵੀ ਜੇ ਤੂੰ ਆ ਕੰਜਰਖਾਨਾ ਕਰਨਾ ਟੈਟੂ ਟੂਟੂ ਛਪਾਉਣੇ ਸੀ ਤੂੰ ਆਪਦੇ ਛਪਾ ਲਿਆਉਂਦਾ, ਵੀ ਤੈਨੂੰ ਕੀ ਲੋੜ ਸੀ ਨੂੰਹ ਦੇ ਟੈਟੂ ਛਪਾ ਕੇ ਲਿਆਉਣ ਦੀ, ਵੀ ਆ ਧੌਣ ਤੇ ਛਪਾਤਾ, ਪਿੱਛੇ ਕੰਡ 'ਚ ਛਪਾਤਾ। ਤੇ ਕਹਿੰਦਾ ਚਲੋ ਜੀ ਮੁੰਡਾ ਕਹਿੰਦਾ ਨਹੀਂ ਬਾਪੂ ਤੈਨੂੰ ਨਹੀਂ ਪਤਾ ਅੱਜ ਕੱਲ੍ਹ ਸਾਰੇ ਲੋਕੀ ਛਪਾਉਂਦੇ। ਉਹ ਕਹਿੰਦਾ ਯਾਰ ਛਪਾਉਂਦੇ ਹੋਣਗੇ, ਚੱਲ ਤੂੰ ਹੱਥ ਤੇ ਛਪਾ ਲਿਆ ਕੋਈ ਗੱਲ ਨਹੀਂ, ਵੀ ਹੁਣ ਪਿੰਡ 'ਚ ਵੀ ਵਿਆਹ ਤੇ ਜਾਣਾ ਹੁੰਦਾ, ਸੌ ਘਰਾਂ 'ਚ ਜਾਣਾ, ਮਰਗ ਤੇ ਜਾਣਾ, ਨੂੰਹ ਰਾਣੀ ਨੇ ਵੀ ਜਾਣਾ, ਲੋਕੀ ਦੇਖ ਕੇ ਹੱਸਣਗੇ ਵੀ ਇਹਦੀ ਨੂੰਹ ਨੇ ਕੀ ਜਲੂਸ ਕੱਢਿਆ, ਵੀ ਇੱਕ ਟੈਟੂ ਧੌਣ ਤੇ ਛਪਾਇਆ, ਇੱਕ ਤੂੰ ਪਿੱਛੇ ਖੰਭ ਜਿਹਾ ਬਣਵਾਤਾ, ਵੀ ਕਈ ਵਾਰੀ ਚੁੰਨੀ ਉਰਾਂ ਪਰਾਂ ਹੋਈ ਜਾਂਦੀ, ਲੋਕ ਦੇਖ ਹੀ ਲੈਂਦੇ ਆ। ਚਲੋ ਜੀ ਕਹਿੰਦਾ ਮੈਂ ਗਾਲਾਂ ਗੂਲਾਂ ਬਹੁਤ ਕੱਢੀਆਂ, ਮੈਂ ਘਰੇ ਕਹਿੰਦਾ ਬੜਾ ਕਲੇਸ਼ ਕੀਤਾ। ਕਹਿੰਦਾ ਚਲੋ ਜੀ ਮੇਰੀ ਘਰ ਵਾਲੀ ਕਹਿੰਦੀ ਵੀ ਚੱਲ ਕੋਈ ਨਹੀਂ ਮਿੱਟੀ ਪਾ, ਐਵੇਂ ਮੁੰਡਾ ਕੱਲ੍ਹ ਨੂੰ ਕੁਝ ਖਾ ਖੂ ਨਾ ਲਵੇ ਤੇ ਇੱਕੋ ਇੱਕ ਪੋਤਾ ਚੁੱਪ ਕਰ। ਕਹਿੰਦਾ ਚਲੋ ਜੀ ਮੈਨੂੰ ਗੁੱਸਾ ਬੜਾ ਸੀ, ਮੈਂ ਉਹਦੀ ਧੀ ਨੂੰ ਤੇ ਜਵਾਈ ਨੂੰ ਫੋਨ ਕਰਕੇ ਸੱਦਿਆ ਵੀ ਇੱਕ ਵਾਰੀ ਆਓ ਵੀ ਇਹਨਾਂ ਨੇ ਆ ਜਲੂਸ ਵੇਖੋ ਕੀ ਕੱਢਿਆ। ਚਲੋ ਜੀ ਕਹਿੰਦਾ ਮੇਰੇ ਧੀ ਜਵਾਈ ਵੀ ਆਏ, ਉਹ ਕਹਿੰਦੇ ਡੈਡੀ ਤੂੰ ਚੁੱਪ ਕਰ, ਅੱਜ ਕੱਲ੍ਹ ਜ਼ਮਾਨਾ ਹੀ ਇਹੋ ਜਿਹਾ, ਤੂੰ ਚੁੱਪ ਕਰ ਜਾ, ਚੁੱਪ ਕਰ ਜਾ। ਉਹ ਕਹਿੰਦਾ ਯਾਰ ਜੇ ਜ਼ਮਾਨਾ ਇਹੋ ਜਿਹਾ ਹੋਇਆ ਵੀ ਇਹ ਕੰਜਰ ਆਪ ਟੈਟੂ ਜਿਹੜੇ ਮਰਜ਼ੀ ਛਪਾਈ ਫਿਰਦਾ, ਕੋਈ ਦੁੱਖ ਨਹੀਂ ਸੀ, ਵੀ ਇਹਨੇ ਨੂੰਹ ਦਾ ਕੀ ਜਲੂਸ ਕੱਢਤਾ ਵੀ ਇੱਕ ਧੌਣ ਤੇ ਟੈਟੂ ਛਪਾਤਾ, ਇੱਕ ਕੰਨ ਤੇ ਟੈਟੂ ਛਪਾਤਾ। ਚਲੋ ਜੀ ਕਹਿੰਦਾ ਮੇਰੇ ਮੁੰਡਾ ਵੀ ਤੋਂ ਮਾਫੀ ਮੈਂ ਡੈਡੀ ਜੇ ਗਲਤੀ ਹੋ ਗਈ ਗਲਤੀ ਹੋ ਗਈ। ਕਹਿੰਦਾ ਮੈਂ ਕਿਹਾ ਵੀ ਇਹ ਟੈਟੂ ਢਵਾ ਕੇ ਲਿਆ, ਮਟਾ ਇਹਨੂੰ ਜੇ ਮਰਜ਼ੀ। ਤੇ ਧੀ ਜਵਾਈ ਕਹਿੰਦੇ ਚੱਲ ਡੈਡੀ ਕੋਈ ਨਹੀਂ ਮਿੱਟੀ ਪਾ, ਅੱਜ ਕੱਲ੍ਹ ਮੁੰਡੇ ਛਪਾਉਂਦੇ ਚੱਲ। ਕਹਿੰਦਾ ਮੈਂ ਚੁੱਪ ਕਰ ਗਿਆ। ਕਹਿੰਦਾ ਉਸ ਤੋਂ ਬਾਅਦ ਭਰਾਵਾ ਇਹਨਾਂ ਨੇ ਰੀਲਾਂ ਪਾਉਣੀਆਂ ਸ਼ੁਰੂ ਕਰਤੀਆਂ, ਨਹੁੰ ਨੂੰ ਜੀਨਾਂ ਪਵਾ ਕੇ ਉਹਦੇ ਨਾਲ ਪੁੱਠੇ ਸਿੱਧੀਆਂ ਮੰਨ ਲਾ ਜੱਫੀਆਂ ਜੁੱਫੀਆਂ ਜਿਹੀਆਂ ਪਾ ਕੇ ਕਹਿੰਦਾ ਰੀਲਾਂ ਬਣਾਇਆ ਕਰੇ। ਤੇ ਕਹਿੰਦਾ ਮੈਨੂੰ ਉਸ ਗੱਲ ਦਾ ਪਤਾ ਨਹੀਂ ਸੀ, ਇਹ ਰੀਲਾਂ ਕਹਿੰਦਾ ਇੰਸਟਾ ਤੇ ਪਾਇਆ ਕਰਨ, ਤੇ ਮੈਂ ਕਿਹੜਾ ਕਹਿੰਦਾ ਇੰਸਟਾ ਤੇ ਚਲਾਇਆ ਸੀਗਾ। ਚਲੋ ਜੀ ਉਸ ਤੋਂ ਬਾਅਦ ਕਹਿੰਦਾ ਇੱਕ ਨਾ ਮੇਰੇ ਰਿਸ਼ਤੇਦਾਰਾਂ ਦਾ ਮੁੰਡਾ ਸੀਗਾ ਤੇ ਉਹ ਕਹਿੰਦਾ ਸਾਨੂੰ ਮਿਲਣ ਲਈ ਆਇਆ ਤੇ ਉਹਨੇ ਕਹਿੰਦਾ ਮੈਨੂੰ ਰੀਲਾਂ ਵਿਖਾਈਆਂ ਵੀ ਆਹ ਵੇਖ ਆਪਣਾ ਮੁੰਡਾ ਕੀ ਕਰਦਾ। ਕਹਿੰਦਾ ਜਦੋਂ ਭਰਾਵਾ ਉਹਨੇ ਮੈਨੂੰ ਰੀਲਾਂ ਵਿਖਾਈਆਂ ਮੇਰੀ ਨੂੰਹ ਦੀਆਂ ਤੇ ਮੇਰੇ ਪੁੱਤ ਦੀਆਂ, ਕਹਿੰਦਾ ਮੇਰੀ ਅੱਖਾਂ 'ਚੋਂ ਪਾਣੀ ਆ ਗਿਆ, ਕਹਿੰਦਾ ਮੈਂ ਰੋਣ ਲੱਗ ਗਿਆ। ਕਹਿੰਦਾ ਮੈਂ ਰੋਣ ਲੱਗ ਗਿਆ ਤੇ ਮੈਂ ਕਿਹਾ ਵੀ ਆਹ ਬਣ ਕੀ ਗਿਆ, ਵੀ ਯਾਰ ਮੈਂ ਸਾਰੀ ਉਮਰ ਕਿਸੇ ਤੋਂ ਓਏ ਨਹੀਂ ਖਵਾਈ, ਵੀ ਲੋਕੀ ਮੈਨੂੰ ਟਿੱਚਰਾਂ ਕਰਨਗੇ ਵੀ ਤੇਰੀ ਨੂੰਹ ਵੇਖ ਨਿੱਕੇ ਨਿੱਕੇ ਨਿੱਕਰਾਂ ਪਾ ਕੇ ਵੀਡੀਓ ਬਣਾਉਂਦੀ ਆ, ਉੱਚੀਆਂ ਉੱਚੀਆਂ ਟੀ-ਸ਼ਰਟਾਂ, ਧੁੰਨੀ ਨੰਗੀ ਆ, ਪਿੱਛੋਂ ਆ ਗਲਾ ਨੰਗਾ, ਹਨਾ, ਵੀ ਕੋਈ ਚੁੰਨੀ ਨਹੀਂ, ਕੋਈ ਕੁਛ ਨਹੀਂ। ਕਹਿੰਦਾ ਬਾਈ ਮੈਨੂੰ ਤਾਂ ਮਰਨ ਨੂੰ ਥਾਂ ਨਾ ਲੱਭੇ। ਰਿਸ਼ਤੇਦਾਰ ਵੀ ਸਾਡਾ ਬੜਾ ਨਜ਼ਦੀਕੀ, ਜਿਹਨੇ ਮੈਨੂੰ ਸਾਰਾ ਕੁਝ ਵਿਖਾਇਆ। ਕਹਿੰਦਾ ਹੁਣ ਅਗਲੇ ਨੇ ਕਿਤੇ ਕਿਹੜੇ ਹਿਸਾਬ ਨਾਲ ਮੈਨੂੰ ਵਿਖਾਇਆ, ਆਪਾਂ ਕਿਹੜਾ ਕਿਸੇ ਦੇ ਦਿਲ 'ਚ ਵੜ ਕੇ ਵੇਖਿਆ ਹੁੰਦਾ ਕਦੇ। ਕਹਿੰਦਾ ਮੈਂ ਰਵਾਂ ਭਰਿਆ ਪੀਤਾ ਆਇਆ ਤੇ ਕਹਿੰਦਾ ਮੈਂ ਆ ਕੇ ਨਾ ਰਫਲ ਭਰ ਲਈ। ਕਹਿੰਦਾ ਰਫਲ ਭਰ ਕੇ ਮੈਂ ਕਿਹਾ ਵੀ ਮੈਂ ਇਹਨਾਂ ਦੋਵਾਂ ਨੂੰ ਮਾਰ ਕੇ ਪਿੱਛੋਂ ਆਪ ਮਰ ਜਾਣਾ। ਕਹਿੰਦਾ ਮੈਨੂੰ ਗੁੱਸਾ ਹੀ ਇੰਨਾ ਕੁ ਜ਼ਿਆਦਾ ਸੀ। ਕਹਿੰਦਾ ਚਲੋ ਜੀ, ਮੇਰੀ ਘਰ ਵਾਲੀ ਨੇ ਭੱਜ ਕੇ ਰਫਲ ਰੁਫਲ ਫੜੀ ਤੇ ਮੈਨੂੰ ਬਿਠਾਇਆ, ਪਾਣੀ ਪੂਣੀ ਪਿਆਇਆ ਤੇ ਕਹਿੰਦਾ ਮੈਂ ਆਪਦੀ ਘਰ ਵਾਲੀ ਕੋਲ ਬਹਿ ਕੇ ਰੋਣ ਲੱਗ ਗਿਆ ਵੀ ਵੀ ਇਹਦੇ ਨਾਲੋਂ ਤਾਂ ਚੰਗਾ ਸੀ ਵੀ ਇਹ ਜੰਮਦਾ ਹੀ ਮਰ ਜਾਂਦਾ, ਵੀ ਇਹਨੇ ਆਹ ਜਲੂਸ ਕੱਢਿਆ ਆਪਣੇ ਘਰ ਦਾ, ਵੀ ਇੰਨੀ ਜ਼ਮੀਨ ਜਾਇਦਾਦ ਨੂੰ ਕੀ ਕਰਨਾ ਜੇ ਬੰਦੇ ਦੀ ਇੱਜ਼ਤ ਹੀ ਨਾ ਪੱਲੇ ਹੋਈ। ਕਹਿੰਦਾ ਮੈਂ ਬੜਾ ਰੋਇਆ ਤੇ ਮੈਂ ਬੜੀਆਂ ਕਹਿੰਦਾ ਗਾਲਾਂ ਕੱਢੀਆਂ। ਕਹਿੰਦਾ ਫਿਰ ਮੈਂ ਕਿਹਾ ਵੀ ਇੱਕ ਗੱਲ ਸੁਣ ਲਓ ਮੇਰੀ, ਵੀ ਮੈਂ ਜਾਂ ਤਾਂ ਲੱਛਣ ਛੱਡ ਦਿਓ ਤੇ ਜਾਂ ਮੈਂ ਤੁਹਾਨੂੰ ਕਰੂੰਗਾ ਬੇਦਖਲ। ਕਹਿੰਦਾ ਅੱਗੋਂ ਮੇਰਾ ਪੁੱਤ ਪਤਾ ਕੀ ਬੋਲਿਆ? ਕਹਿੰਦਾ ਵੀ ਇਹ ਕੰਮ ਤਾਂ ਨਹੀਂ ਅਸੀਂ ਛੱਡਣਾ, ਰੀਲਾਂ ਤਾਂ ਅਸੀਂ ਪਾਵਾਂਗੇ, ਰੀਲਾਂ ਅਸੀਂ ਬਣਾਵਾਂਗੇ, ਜੇ ਤੁਸੀਂ ਬੇਦਖਲ ਕਰਨਾ ਤਾਂ ਕਰ ਦਿਓ, ਕੋਈ ਚੱਕਰ ਵਾਲੀ ਗੱਲ ਨਹੀਂ। ਕਹਿੰਦਾ ਉਸ ਤੋਂ ਬਾਅਦ ਮੈਂ ਆਪਦੇ ਜਵਾਈ ਨੂੰ ਸੱਦਿਆ, ਆਪਦੀ ਧੀ ਨੂੰ ਸੱਦਿਆ, ਆਪਦੇ ਸਹੁਰੇ ਨੂੰ ਸੱਦਿਆ ਤੇ ਗਾਂਹ ਮੈਂ ਕਹਿੰਦਾ ਆਪਦੀ ਕੁੜਮਾਂ ਨੂੰ ਵੀ ਸੱਦਿਆ ਵੀ ਭਾਈ ਇੱਕ ਵਾਰੀ ਆਓ ਇੱਥੇ। ਕਹਿੰਦਾ ਚਲੋ ਜੀ, ਕੁੜਮ ਵੀ ਆ ਗਏ, ਮੇਰੀ ਧੀ ਜਵਾਈ ਵੀ ਆ ਗਏ, ਮੇਰੇ ਸਹੁਰੇ ਵੀ ਆ ਗਏ। ਬਹਿ ਕੇ ਕਹਿੰਦਾ ਸਾਰਿਆਂ ਨੇ ਸਮਝਾਇਆ ਵੀ ਤੁਸੀਂ ਇਹ ਕੰਮਾਂ ਤੋਂ ਹਟ ਜਾਓ। ਕਹਿੰਦਾ ਮੇਰੇ ਪੁੱਤ ਨੇ ਸਾਫ਼ ਕਹਿ ਤਾ ਵੀ ਮੈਂ ਤਾਂ ਰੀਲਾਂ ਬਣਾਉਣੀਆਂ ਨੇ, ਸਿੱਧੀ ਗੱਲ ਆ, ਵੀ ਹੁਣ ਤਾਂ ਜ਼ਮਾਨਾ ਸਾਰੇ ਲੋਕ ਰੀਲਾਂ ਬਣਾਉਂਦੇ ਆ ਤੇ ਤੂੰ ਕਹਿੰਦਾ ਐਵੇਂ ਮੈਨੂੰ ਡੱਕੀ ਜਾਂਦਾ, ਤੇਰੇ ਤੇਰੇ ਤਾਂ ਕਹਿੰਦਾ ਖਿਆਲ ਹੀ ਪੁਰਾਣੇ ਜ਼ਮਾਨੇ ਦੇ ਆ। ਕਹਿੰਦਾ ਮੈਂ ਉਹਨੂੰ ਸਮਝਾਇਆ, ਕੰਜਰ ਦਿਆ, ਮੈਂ ਨੌਕਰੀ ਕੀਤੀ ਸਰਕਾਰੀ ਏਡੀ ਵੱਡੀ ਪੋਸਟ ਤੇ, ਪੈਂਤੀ ਕਿੱਲਿਆਂ ਦਾ ਮੈਂ ਮਾਲਕ ਆਂ, ਗਾਂਹ ਪੈਂਤੀ ਕਿੱਲਿਆਂ ਦਾ ਤੂੰ ਆ, ਇਕੱਲਾ ਇਕੱਲਾ ਤੂੰ ਆ, ਵੀ ਤੂੰ ਮੈਨੂੰ ਸਮਝਾਉਣ ਡਿਆ ਮੈਂ ਦੁਨੀਆਦਾਰੀ ਨਹੀਂ ਦੇਖੀ। ਕਹਿੰਦਾ ਵੀ ਮੈਂ ਬਥੇਰਾ ਪਿੱਟਿਆ ਵੀ ਤੁਹਾਨੂੰ ਇੱਜ਼ਤਾਂ ਦਾ ਨਹੀਂ ਪਤਾ, ਇੱਜ਼ਤਾਂ ਦਾ ਮੁੱਲ ਕੀ ਹੈ। ਕਹਿੰਦਾ ਵੀ ਮੇਰੇ ਪੁੱਤ ਨੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ। ਕਹਿੰਦਾ ਪਹਿਲਾਂ ਤਾਂ ਨੂੰਹ ਰਾਣੀ ਨਹੀਂ ਸੀ ਮੇਰੇ ਸਾਹਮਣੇ ਬੋਲਦੀ, ਮੁੜ ਕੇ ਨੂੰਹ ਵੀ ਕਹਿਣ ਲੱਗ ਗਈ, ਲੈ ਡੈਡੀ ਸਾਨੂੰ ਵਾਰੀ-ਵਾਰੀ ਦਬਕੇ ਮਾਰਦੇ ਆ, ਗੰਦੀਆਂ ਗਾਲਾਂ ਕੱਢਦੇ ਆ, ਜੇ ਕਰਦੇ ਆ, ਉਹ ਕਰਦੇ ਆ। ਕਹਿੰਦਾ ਮੇਰੇ ਕੁੜਮਾਂ ਸਾਹਮਣੇ ਉਲਟਾ ਮੈਨੂੰ ਹੀ ਨੀਵਾਂ ਵਿਖਾਈ ਜਾਵੇ ਮੇਰੀ ਨੂੰਹ, ਆਖੇ ਮੇਰਾ ਸਹੁਰਾ ਇਹ ਮੇਰੇ ਟੈਟੂ ਵੇਖਦਾ, ਇਹ ਕਹਿੰਦਾ ਤੂੰ ਟੈਟੂ ਕਿਉਂ ਛਪਾ ਕੇ ਲਿਆਂਦੇ, ਸਾਰੇ ਲੋਕੀ ਛਪਾਈ ਫਿਰਦੇ ਆ, ਫਿਰ ਇਹ ਇਹ ਬਾਹਲੀਆਂ ਗੱਲਾਂ ਬਣਾਉਂਦਾ, ਇਹਦਾ ਕੀ ਹੱਕ ਬਣਦਾ ਸੀ ਮੇਰੀ ਧੌਣ ਤੇ ਟੈਟੂ ਦੇਖਣ ਦਾ, ਜੇ ਉਹ। ਕਹਿੰਦਾ ਚਲੋ ਜੀ, ਮੈਂ ਚੁੱਪ ਕਰਕੇ ਸਾਰਾ ਕੁਝ ਸੁਣਦਾ ਰਿਹਾ। ਕਹਿੰਦਾ ਮੈਂ ਆਖਰ ਤੇ ਆਪਦੇ ਪੁੱਤ ਨੂੰ ਕਿਹਾ ਵੀ ਮਿੱਤਰਾ ਗੱਲ ਸੁਣ ਲੈ ਇੱਕ ਲਾਸਟ ਗੱਲ, ਕਹਿੰਦਾ ਜਮਾਂ ਵੀ ਜੇ ਇਸ ਘਰ ਦੇ ਵਿੱਚ ਰਹਿਣਾ ਤਾਂ ਜਿਹੜੀ ਧੌਣ ਤੇ ਆਪਦੀ ਘਰ ਦੇ ਟੈਟੂ ਛਪਾਇਆ, ਪਿੱਛੇ ਲੱਕ ਦੇ ਕੋਲ ਟੈਟੂ ਛਪਾਇਆ, ਜਿਹੜਾ ਦਿਸਦਾ ਧੌਣ ਦੇ ਬੈਕ ਸਾਈਡ ਤੇ ਛਪਾਇਆ, ਇਹ ਦੋਵੇਂ ਟੈਟੂ ਮਿਟਣੇ ਚਾਹੀਦੇ ਆ ਤੇ ਇੰਸਟਾ ਤੇ ਜਿੰਨਾ ਤੁਸੀਂ ਗੰਦ ਪਾਇਆ ਸਾਰੀਆਂ ਰੀਲਾਂ ਡਿਲੀਟ ਹੋਣੀਆਂ ਚਾਹੀਦੀਆਂ। ਤੇ ਜੇ ਅੱਜ ਤੋਂ ਬਾਅਦ ਤੂੰ ਨੂੰਹ ਦੀ ਕੋਈ ਰੀਲ ਪਾਤੀ ਤਾਂ ਮੇਰੇ ਤੋਂ ਭੈੜਾ ਕੋਈ ਨਹੀਂ ਹੋਣਾ, ਸਿੱਧੀ ਗੱਲ ਹੈ। ਤੂੰ ਇਕੱਲਾ ਰੀਲਾਂ ਪਾਈ ਜਾ, ਜੋ ਮਰਜ਼ੀ ਕਰੀ ਜਾ, ਮੈਨੂੰ ਕੋਈ ਲੈਣਾ ਦੇਣਾ ਨਹੀਂ। ਕਹਿੰਦਾ ਮੇਰੇ ਨੂੰਹ ਪੁੱਤ ਨੇ ਸਾਫ਼ ਕਹਿਤਾ ਵੀ ਅਸੀਂ ਤਾਂ ਰੀਲਾਂ ਪਾਵਾਂਗੇ, ਤੂੰ ਜੋ ਕਰਨਾ ਕਰ। ਕਹਿੰਦਾ ਭਰਾਵਾ ਆਪਾਂ ਇੱਕੋ ਗੱਲ ਕਹਿਤੀ ਵੀ ਤੁਸੀਂ ਮੇਰੇ ਵੱਲੋਂ ਮਰ ਗਏ, ਮੈਂ ਤੁਹਾਡੇ ਲਈ ਮਰ ਗਿਆ, ਤੁਹਾਡਾ ਤੇ ਮੇਰਾ ਰਿਸ਼ਤਾ ਖਤਮ ਆ। ਮੈਂ ਕਿਹਾ ਵੀ ਚੱਕੋ ਆਪਦੇ ਟੈਂਚੀ ਤੇ ਨਿਕਲੋ ਮੇਰੇ ਘਰੋਂ, ਮੈਂ ਤੁਹਾਨੂੰ ਅੱਜ ਤੋਂ ਬਾਅਦ ਪ੍ਰਾਪਰਟੀ ਚੋਂ ਬੇਦਖਲ ਕਰ ਦੇਣਾ। ਕਹਿੰਦਾ ਮੈਂ ਤਹਿਸੀਲੇ ਜਾ ਕੇ ਸਾਰਾ ਕੁਝ ਲਿਖਾ ਕੇ ਮੈਂ ਆਪਦੇ ਨੂੰਹ ਨੂੰ ਤੇ ਆਪਦੇ ਪੁੱਤ ਨੂੰ ਬੇਦਖਲ ਕਰਤਾ। ਕਹਿੰਦਾ ਭਰਾਵਾ ਡੇਢ ਸਾਲ ਹੋ ਗਿਆ ਚੰਡੀਗੜ੍ਹ ਗਿਆ ਨੂੰ, ਉੱਥੇ ਜਾ ਕੇ ਰਹਿਣ ਲੱਗੇ ਕਿਰਾਏ ਤੇ ਚੰਡੀਗੜ੍ਹ ਜਾ ਕੇ। ਕਹਿੰਦਾ ਇੱਕ ਦਿਨ ਵੀ ਉਹਨਾਂ ਨੇ ਫੋਨ ਨਹੀਂ ਕੀਤਾ ਮੈਨੂੰ, ਇੱਕ ਦਿਨ ਵੀ, ਵੀ ਡੈਡੀ ਤੂੰ ਜਿਉਂਦਾ ਹੈ, ਤੂੰ ਮਰ ਗਿਆ, ਮੰਮੀ ਤੇਰਾ ਕੀ ਹਾਲ ਆ, ਕਿਵੇਂ। ਕਹਿੰਦਾ ਮੇਰੀ ਘਰ ਵਾਲੀ ਬੁੱਕ ਬੁੱਕ ਰੋਂਦੀ ਆ, ਕਿਉਂਕਿ ਤੁਹਾਨੂੰ ਤਾਂ ਮਾਵਾਂ ਦਾ ਦਿਲ ਪਤਲਾ ਹੁੰਦਾ ਵੀ ਘਰੋਂ ਕੱਢਤਾ। ਕਹਿੰਦਾ ਮੇਰੀ ਘਰ ਵਾਲੀ ਨੇ ਬਹੁਤ ਮੈਨੂੰ ਕਿਹਾ, ਮੇਰੇ ਪੈਰੀਂ ਚੁੰਨੀ ਵੀ ਧਰਦੀ ਵੀ ਨਾ ਤੂੰ ਘਰੋਂ ਕੱਢ, ਨਾ ਘਰੋਂ ਕੱਢ। ਕਹਿੰਦਾ ਬਾਈ ਫਿਰ ਮੈਂ ਆਪਦੀ ਘਰ ਵਾਲੀ ਨੂੰ ਕੋਈ ਗੱਲ ਕਹਿ ਤਾ ਵੀ ਗੱਲ ਸੁਣ ਲੈ, ਜੇ ਤੂੰ ਇਹਨਾਂ ਨੂੰ ਘਰੋਂ ਰੱਖਣਾ ਤਾਂ ਮੈਂ ਕੁਝ ਖਾ ਕੇ ਮਰ ਜਾਣਾ, ਮੈਂ ਫਾਹ ਲੈ ਕੇ ਮਰ ਜਾਣਾ, ਮੈਂ ਜ਼ਿੰਦਗੀ ਨਹੀਂ ਜੀ ਸਕਦਾ। ਕਹਿੰਦਾ ਚਲੋ ਜੀ, ਮੇਰੇ ਕੁੜਮਾਂ ਨੇ ਵੀ ਕਿਹਾ, ਮੇਰੀ ਧੀ, ਮੇਰੇ ਧੀ ਜਵਾਈ ਨੇ ਵੀ ਕਿਹਾ, ਮੇਰੇ ਸਹੁਰੇ ਨੇ ਵੀ ਕਿਹਾ ਵੀ ਚੱਲ ਤੂੰ ਸਿਆਣਾ ਬਣ ਜਾ। ਕਹਿੰਦਾ ਮੈਂ ਇੱਕੋ ਗੱਲ ਕਹੀ ਸੀ ਵੀ ਇਸ ਕੰਮ ਤੋਂ ਹਟ ਜਾਣ, ਠੀਕ ਆ, ਕੋਈ ਗੱਡੀ ਵੱਡੀ ਲੈਣੀ ਮੈਂ ਗੱਡੀ ਵੱਡੀ ਲੈ ਕੇ ਦਿੰਦਾ, ਜੇ ਕੋਠੀ ਹੋਰ ਵੱਡੀ ਪਾਉਣੀ ਕੋਠੀ ਹੋਰ ਵੱਡੀ ਪਾ ਲੈਣ, ਚੰਡੀਗੜ੍ਹ ਜਾ ਕੇ ਰਹਿਣਾ ਚੰਡੀਗੜ੍ਹ ਰਹਿਣ, ਜੇ ਕਿਸੇ ਬਾਹਰਲੇ ਦੇਸ਼ ਜਾਣਾ ਬਾਹਰਲੇ ਦੇਸ਼ ਰਹਿਣ, ਪਰ ਗੰਦ ਨਾ ਪਾਉਣ। ਸਿੱਧੀ ਗੱਲ ਆ, ਮੈਂ ਮੈਂ ਇਹ ਗੱਲ ਬਰਦਾਸ਼ਤ ਨਹੀਂ ਕਰ ਸਕਦਾ ਕਿ ਮੇਰੀ ਨੂੰਹ ਨਿੱਕਰਾਂ ਪਾ ਪਾ ਕੇ ਰੀਲਾਂ ਪਾਵੇ, ਧੁੰਨੀ ਤੋਂ ਉੱਚੇ ਟੌਪ ਪਾਵੇ ਜਾਂ ਟੈਟੂ ਧੌਣਾਂ ਦੇ ਛਪਾ ਕੇ ਤੇ ਰੀਲਾਂ ਪਾਵੇ, ਪੁੱਠੇ ਸਿੱਧੇ ਜੱਫੀਆਂ ਜੁੱਫੀਆਂ ਪਾ ਕੇ ਰੀਲਾਂ ਦੋਵੇਂ ਜੀ ਪਾਉਂਦੇ, ਭਾਵੇਂ ਕਹਿੰਦਾ ਦੋਵੇਂ ਜੀ ਪਾਉਂਦੇ ਆ, ਪਰ ਲੋਕ ਵੇਖ ਕੇ ਕਹਿੰਦਾ ਹੱਸਦੇ ਆ। ਕਹਿੰਦਾ ਕੱਖਾਂ ਤੋਂ ਹੌਲੇ ਹੋ ਜਾਣਗੇ, ਪਿੰਡ 'ਚ ਬਹਿਣ ਜੋਗੇ ਨਹੀਂ ਰਹਿਣਾ। ਉਹੀ ਮੇਰੇ ਨੂੰਹ ਤੇ ਪੁੱਤ ਨੇ ਕੰਮ ਕਰਤਾ। ਕਹਿੰਦਾ ਕਹਿੰਦਾ ਚੰਡੀਗੜ੍ਹ ਚਲੇ ਗਏ, ਉੱਥੇ ਜਾ ਕੇ ਉਹ ਉਹਨਾਂ ਨੇ ਆਹ ਕੰਜਰਖਾਨਾ ਕੀਤਾ, ਕਹਿੰਦਾ ਵੀ ਜਿਹਦਾ ਕੋਈ ਹਿਸਾਬ ਕਿਤਾਬ ਨਹੀਂ। ਕਹਿੰਦਾ ਡੇਲੀ ਤਿੰਨ ਚਾਰ ਚਾਰ ਰੀਲਾਂ ਪਾਈ ਤੁਰੇ ਆਉਂਦੇ ਆ। ਕਹਿੰਦਾ ਮੈਂ ਕੁੜਮਾਂ ਨੂੰ ਵੀ ਫੋਨ ਕੀਤਾ, ਕਹਿੰਦਾ ਕੁੜਮ ਕਹਿੰਦੇ ਵੀ ਭਰਾਵਾ ਸਾਨੂੰ ਕੀ ਪਤਾ, ਆਪਦੇ ਪੁੱਤ ਨੂੰ ਸੰਭਾਲ। ਕਹਿੰਦਾ ਕੁੜਮ ਵੀ ਸੱਚੇ ਸੀਗੇ, ਜਦੋਂ ਕਹਿੰਦਾ ਭਾਂਡਾ ਆਪਦਾ ਮਾੜਾ, ਕੁੜਮਾਂ ਨੂੰ ਕੀ ਕਹੀਏ। ਕਹਿੰਦਾ ਮੇਰੇ ਸਾਰੇ ਖਾਨਦਾਨ ਦਾ ਬੇੜਾ ਗਰਕ ਕਰਤਾ। ਕਹਿੰਦਾ ਮੇਰੇ ਪਿਓ ਦਾ ਨਾਮ ਮਿੱਟੀ ਕਰਤਾ ਮੇਰੇ ਮੁੰਡੇ ਨੇ, ਗਾਂਹ ਮੇਰਾ ਨਾਮ ਵੀ ਮਿੱਟੀ ਕਰਤਾ। ਕਹਿੰਦਾ ਕਹਿੰਦਾ ਹੁਣ ਮੈਂ ਪਿੰਡ ਛੱਡ ਕੇ ਆ ਕੇ ਸ਼ਹਿਰ ਰਹਿਣ ਲੱਗ ਗਿਆ ਭਰਾਵਾ, ਪਿੰਡ 'ਚ ਕਹਿੰਦਾ ਰਹਿਣਾ ਮੇਰਾ ਮੁਸ਼ਕਲ ਹੋ ਗਿਆ। ਲੋਕੀ ਕਹਿੰਦਾ ਵੇਖ ਵੇਖ ਕੇ ਮੇਰੇ ਨਾਲ ਹੱਸਦੇ ਸੀਗੇ ਵੀ ਜਿਹੜਾ ਬੰਦਾ ਲੋਕਾਂ ਦੇ ਰੌਲੇ ਨਿਬੇੜਦਾ ਸੀ, ਜਿਹੜੇ ਬੰਦੇ ਨੂੰ ਜਾਂਦੇ ਨੂੰ ਸਲੂਟ ਵੱਜਦੇ ਸੀ, ਸਰਦਾਰ ਜੀ ਸਰਦਾਰ ਜੀ ਲੋਕੀ ਕਹਿੰਦੇ ਸੀਗੇ, ਉਹਦੇ ਨੂੰਹ ਤੇ ਉਹਦਾ ਪੁੱਤ ਆਹ ਕੰਮ ਕਰਦਾ, ਰੀਲਾਂ ਪਾਉਂਦੇ ਆ। ਤੇ ਰੀਲਾਂ ਵੀ ਕਹਿੰਦਾ ਇਸ ਹੱਦ ਤੱਕ ਪਾਉਂਦੇ ਵੀ ਜਿਹੜੀਆਂ ਦੇਖਣ ਯੋਗ ਨਹੀਂ ਹੈਗੀਆਂ। ਕਦੇ ਜੱਫੀ ਪਾਈ ਹੁੰਦੀ ਆ, ਕਦੇ ਮੂੰਹ ਨਾਲ ਮੂੰਹ ਲਾ ਕੇ ਬੈਠੇ ਹੁੰਦੇ ਆ, ਕਦੇ ਇੱਕੋ ਗਲਾਸ 'ਚ ਦੋ ਪਾਈਪਾਂ ਪਾ ਕੇ ਕੁਝ ਪੀ ਰਹੇ ਹੁੰਦੇ ਆ। ਵੀ ਜਿਹੜਾ ਕੰਮ ਕਹਿੰਦਾ ਵੀ ਇੱਜ਼ਤਾਂ ਦੇ ਖਿਲਾਫ ਆ, ਉਹ ਕੰਮ ਕਰਦੇ। ਕਾਹਦੇ ਵਾਸਤੇ? ਸਿਰਫ ਇੱਕ ਫੇਮ ਪਾਉਣ ਵਾਸਤੇ। ਕਹਿੰਦਾ ਹੁਣ ਪਤਾ ਨਹੀਂ ਕਿਹੜੀ ਫਿਲਮ 'ਚ ਮਾੜਾ ਮੋਟਾ ਉਹਨਾਂ ਨੂੰ ਕੋਈ ਰੋਲ ਵੀ ਮਿਲਿਆ। ਕਹਿੰਦਾ ਕਹਿੰਦਾ ਇਹੋ ਜਿਹੀ ਫਿਲਮਾਂ ਦਾ ਕੀ ਕਰਾਉਣਾ ਜੇ ਬੰਦੇ ਦੀ ਇੱਜ਼ਤ ਹੀ ਮਿੱਟੀ ਹੋ ਗਈ ਹੋਵੇ। ਤੇ ਕਹਿੰਦਾ ਭਰਾਵਾ ਆਪਾਂ ਬੇਦਖਲ ਕਰਤੇ ਜਮਾਂ, ਨਾ ਆਪਾਂ ਕਦੀ ਉਹਨਾਂ ਨੂੰ ਫੋਨ ਕੀਤਾ, ਨਾ ਕਦੀ ਉਹਨਾਂ ਨੇ ਫੋਨ ਕੀਤਾ, ਨਾ ਉਹ ਡੇਢ ਸਾਲ ਆ ਗਿਆ ਘਰੇ ਆ ਕੇ ਵੜੇ ਆ। ਕਹਿੰਦਾ ਕਹਿੰਦਾ ਹੁਣ ਮੈਂ ਪਿੰਡ ਛੱਡ ਕੇ ਸ਼ਹਿਰ ਆ ਕੇ ਉੱਥੇ ਰਹਿਣ ਲੱਗ ਗਿਆ ਭਰਾਵਾ, ਆਪਦੇ ਨੂੰਹ ਪੁੱਤ ਦੁਖੀ ਹੋ ਕੇ। ਤੇ ਅੰਕਲ ਜੀ ਕਹਿੰਦੇ ਵੀ ਤੁਸੀਂ ਇਹ ਵੀਡੀਓ ਜ਼ਰੂਰ ਪਾਇਓ, ਇੱਕ ਮੈਸੇਜ ਜਾਵੇ ਕਿ ਲੋਕੋ ਫੇਮ ਦੇ ਚੱਕਰਾਂ ਦੇ ਵਿੱਚ ਇੱਜ਼ਤਾਂ ਨੂੰ ਕਿੱਲੀ ਨਾ ਟੰਗੋ, ਨਾ ਟੰਗੋ, ਨਾ ਟੰਗੋ। ਇੱਜ਼ਤ ਇੱਕ ਵਾਰੀ ਚਲੀ ਗਈ ਮੁੜ ਕੇ ਨਹੀਂ ਆਉਣੀ। ਫੇਮ ਤਾਂ ਕਦੇ ਵੀ ਆ ਸਕਦਾ, ਪਰ ਇੱਜ਼ਤ ਇੱਕ ਵਾਰੀ ਗਈ ਮੁੜ ਕੇ ਨਹੀਂ ਆਉਂਦੀ। ਪੈਸਾ ਵੀ ਆ ਜਾਂਦਾ ਦੁਬਾਰਾ ਕਮਾ ਕੇ, ਪਰ ਇੱਜ਼ਤ ਗਈ ਨਹੀਂ ਆਉਂਦੀ। ਆ ਕੱਲ੍ਹ ਪਰਸੋਂ ਇੱਕ ਵੀਡੀਓ ਹੋਰ ਵਾਇਰਲ ਹੋਣ ਡਈ ਸੀ, ਉਹ ਛੋਟੇ ਛੋਟੇ ਇੱਕ ਛੋਟੀ ਜਿਹੀ ਕੁੜੀ ਸੀ, ਛੋਟਾ ਜਿਹਾ ਮੁੰਡਾ ਸੀ। ਜਦੋਂ ਮੈਂ ਪਤਾ ਕੀਤਾ, ਕਹਿੰਦਾ ਦੋਵੇਂ ਭੈਣ ਭਰਾ ਹੀ ਆ। ਦੋਵੇਂ ਭੈਣ ਭਰਾ ਦੇਖੋ ਕਿਹੜੇ ਹੱਦ ਤੱਕ ਉਹ ਵੀਡੀਓ ਪਾ, ਰੀਲਾਂ ਬਣਾ ਕੇ ਪਾ ਰਹੇ ਆ, ਕਿਉਂਕਿ ਉਹਨਾਂ ਨੇ ਕਿਸੇ ਵੱਲ ਦੇਖਿਆ ਹੋਊਗਾ ਵੀ ਫਲਾਣੇ ਲੋਕ ਐਵੇਂ ਪਾਉਂਦੇ ਆ। ਉਹ ਜਵਾਕ ਨੇ, ਬੱਚੇ, ਉਹਨਾਂ ਨੂੰ ਨਹੀਂ ਪਤਾ ਵੀ ਸਾਡਾ ਰਿਸ਼ਤਾ ਭੈਣ ਭਰਾ ਦੇ ਵਿੱਚ ਕਿਹੋ ਜਿਹੀ ਰੀਲਾਂ ਪਾਉਣ ਡਏ ਆ।
ਇਸ ਕਰਕੇ ਮੈਂ ਬੱਚਿਆਂ ਦੇ ਮਾਂ ਪਿਓ ਨੂੰ ਵੀ ਇਹ ਅਪੀਲ ਕਰਦਾ ਕਿ ਤੁਸੀਂ ਆਪਦੇ ਜਵਾਕਾਂ ਨੂੰ ਪਲੱਸ ਟੂ ਤੱਕ ਮੋਬਾਈਲ ਨਾ ਲੈ ਕੇ ਦਿਓ, ਨਾ ਲੈ ਕੇ ਦਿਓ, ਨਾ ਲੈ ਕੇ ਦਿਓ, ਕਿਉਂਕਿ ਜਵਾਕਾਂ ਦੀ ਛੋਟੀ ਉਮਰ ਆ, ਜਵਾਕਾਂ ਨੂੰ ਨਹੀਂ ਪਤਾ ਸਾਡੀ ਇੱਜ਼ਤ ਕੀ ਆ, ਕੀ ਇੱਜ਼ਤ ਦਾ ਮੁੱਲ ਆ, ਕੀ ਕੰਮ ਸਾਨੂੰ ਕਰਨਾ ਚਾਹੀਦਾ, ਕੀ ਨਹੀਂ ਕਰਨਾ ਚਾਹੀਦਾ। ਕਈ ਵਾਰੀ ਜਵਾਕ ਕਿਸੇ ਦੇ ਰੀਲਾਂ ਇੰਸਟਾਗ੍ਰਾਮ ਤੇ ਦੇਖ ਲੈਂਦੇ, ਮੁੜ ਕੇ ਉਹੋ ਜਿਹੀ ਰੀਲਾਂ ਬਣਾਉਂਦੇ ਆ, ਉਹੋ ਜਿਹੀ ਰੀਲਾਂ ਪਾ ਕੇ ਵਾਇਰਲ ਹੋ ਜਾਂਦੀਆਂ ਨੇ। ਜਿਹੜੇ ਉਹ ਕੁੜੀ ਮੁੰਡਾ ਛੋਟੇ ਛੋਟੇ ਅੱਜ ਉਹ ਵੀਡੀਓ ਪਾ ਰਹੇ ਆ, ਕੱਲ੍ਹ ਨੂੰ ਕੁੜੀ ਦਾ ਵਿਆਹ ਵੀ ਹੋਣਾ, ਤਾਂ ਕੱਲ੍ਹ ਨੂੰ ਮੁੜ ਕੇ ਉਹਨੂੰ ਖਮਿਆਜੇ ਭੁਗਤਣੇ ਪੈਣਗੇ। ਹੁਣ ਬਾਪੂ ਜੀ ਵਿਚਾਰੇ ਬੁੱਕ ਬੁੱਕ ਰੋਂਦੇ ਆ, ਕਹਿੰਦੇ ਵੀ ਜਮਾਂ ਇੱਜ਼ਤ ਮਿੱਟੀ ਕਰਤੀ ਮੇਰੇ ਨੂੰਹ ਤੇ ਮੇਰੇ ਪੁੱਤ ਨੇ। ਕਹਿੰਦਾ ਕਸੂਰ ਸਾਰਾ ਮੇਰੇ ਪੁੱਤ ਦਾ, ਮੈਂ ਬਗਾਨੀ ਧੀ ਨੂੰ ਮਾੜਾ ਨਹੀਂ ਕਹਿੰਦਾ, ਕਿਉਂਕਿ ਕਹਿੰਦਾ ਉਹ ਉਹਦੀ ਵਹੁਟੀ ਸੀ, ਉਹਨੇ ਉਹਦੇ ਘਰ ਵਾਲੇ ਦਾ ਕਹਿਣਾ ਮੰਨਣਾ ਹੀ ਸੀਗਾ। ਕਹਿੰਦਾ ਮਾੜਾ ਤਾਂ ਸਾਡਾ ਭਾਂਡਾ ਆਪਦਾ ਸੀਗਾ। ਤੇ ਬਾਪੂ ਜੀ ਕਹਿੰਦਾ ਮੈਂ ਸਾਰੀ ਉਮਰ ਕਮਾਈ ਕੀਤੀ, ਨੌਕਰੀ ਕੀਤੀ, ਪੈਂਤੀ ਕਿੱਲੇ ਜ਼ਮੀਨ ਬਣਾਈ। ਕਹਿੰਦਾ ਕਾਹਦੇ ਲਈ ਬਣਾਈ? ਸਾਰਾ ਕੁਛ ਆਪਦੇ ਪੁੱਤ ਲਈ। ਕਹਿੰਦਾ ਪੁੱਤ ਉੱਠਿਆ ਤੇ ਉੱਠ ਕੇ ਮੇਰੀ ਪੱਗ ਮਿੱਟੀ ਰੋਲਣ ਲੱਗ ਗਿਆ। ਕਹਿੰਦਾ ਮੇਰੀ ਸਾਰੀ ਬਣੀ ਬਣਾਈ ਖੇਹ ਮਿੱਟੀ ਕਰਤੀ ਮੇਰੇ ਪੁੱਤ ਨੇ। ਬਾਪੂ ਜੀ ਨੇ ਐਵੇਂ ਕਹਿ ਦੀ ਬਗਾਨੀ ਧੀ ਦਾ ਕੋਈ ਕਸੂਰ ਨਹੀਂ ਕੱਢਿਆ, ਨੂੰਹ ਦਾ ਉਹਨੇ ਕੋਈ ਕਸੂਰ ਨਹੀਂ ਕੱਢਿਆ। ਕਹਿੰਦਾ ਮੈਂ ਨੂੰਹ ਨੂੰ ਕਿਵੇਂ ਮਾੜਾ ਕਹਿੰਦਾ ਜਦੋਂ ਮੇਰਾ ਆਪਦਾ ਪੁੱਤ ਮਾੜਾ। ਮੇਰੇ ਪੁੱਤ ਨੇ ਮੇਰੀ ਨੂੰਹ ਨੂੰ ਰੀਲਾਂ ਬਣਾਉਣ ਲਾਇਆ ਸੀਗਾ, ਮੇਰਾ ਪੁੱਤ ਜਾ ਕੇ ਦੋ ਲੱਖ ਦਾ ਕੈਮਰਾ ਲੈ ਕੇ ਆਇਆ ਸੀਗਾ। ਕਹਿੰਦਾ ਮੈਂ ਆਪਦੀ ਨੂੰਹ ਅੱਗੇ ਵੈਸੇ ਹੱਥ ਜੋੜੇ ਵਾਸਤੇ ਪਾਏ, ਮੇਰੇ ਵੀ ਨੂੰਹ ਵਿਚਾਰੀ ਕੀ ਕਰਦੀ ਆਪਦੇ, ਉਹ ਆਪਦੇ ਘਰ ਵਾਲੇ ਦੀ ਗੱਲ ਮੰਨੇ ਜਾਂ ਮੇਰੀ ਮੰਨੇ। ਕਹਿੰਦਾ ਫਿਰ ਨੂੰਹ ਵੀ ਮੇਰੇ ਪੁੱਤ ਵਾਲੀ ਬੋਲੀ ਬੋਲਣ ਲੱਗ ਗਈ ਵੀ ਡੈਡੀ ਜੀ ਤੁਸੀਂ ਐਵੇਂ ਟੋਕ ਟਕਾਈ ਕਰਦੇ ਹੋ, ਸਾਰੇ ਲੋਕ ਰੀਲਾਂ ਪਾਉਂਦੇ ਆ, ਇੱਥੇ ਬੁੱਢੇ ਵੀ ਰੀਲਾਂ ਪਾਈ ਜਾਂਦੇ, ਜਵਾਕ ਵੀ ਰੀਲਾਂ ਪਾਈ ਜਾਂਦੇ, ਪੰਜਾਹ ਪੰਜਾਹ ਸਾਲ ਦੇ ਬੁੜੀਆਂ ਰੀਲਾਂ ਪਾਈ ਜਾਂਦੀਆਂ, ਤੇ ਸਾਨੂੰ ਕੀ ਹੋਇਆ? ਇਸ ਕਰਕੇ ਭਰਾਵੋ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ।